ਲਓ ਜੀ, ਕੋਈ ਤਾਂ YouTube ਤੋਂ ਖਾਣਾ ਬਣਾਉਣਾ ਸਿੱਖਦਾ, ਕੋਈ ਬਿਜ਼ਨਸ ਚਲਾਉਣਾ ਸਿੱਖਦਾ, ਕੋਈ ਕੱਪੜੇ ਬਣਾਉਣਾ ਸਿੱਖਦਾ, ਕੋਈ ਗਿਆਨ ਹਾਸਲ ਕਰਦਾ YouTube ਤੋਂ। ਪਰ ਜ਼ਰੂਰੀ ਨਹੀਂ ਸਾਰੇ ਚੰਗੀਆਂ ਚੀਜ਼ਾਂ ਹੀ ਸਿੱਖਣ, ਕਈ ਮਾੜੀਆਂ ਵੀ ਸਿੱਖਦੇ ਆ। ਆਹ ਦੇਖੋ, ਆਹ ਕੁੜੀ ਨੇ ਕੀ ਕੀਤਾ, YouTube ਖੋਲ੍ਹੀ ਤੇ YouTube ਤੋਂ ਸਿੱਖਿਆ ਫੰਦਾ ਬਣਾਉਣਾ, ਫਾਹਾ ਬਣਾਉਣਾ, ਕਿ ਫਾਹਾ ਕਿਵੇਂ ਬਣਾਇਆ ਜਾਵੇ, ਜੇ ਕਿਸੇ ਦੇ ਗਲ 'ਚ ਫਾਹਾ ਪਾਉਣਾ ਤਾਂ ਉਹ ਕਿਹੜੇ ਤਰੀਕੇ ਦੇ ਨਾਲ ਤਿਆਰ ਕੀਤਾ ਜਾਵੇ ਕਿ ਉਹ ਗਲ ਚੰਗੇ ਤਰੀਕੇ ਦੇ ਨਾਲ ਘੁੱਟ ਦੇਵੇ। ਦੋਸਤੋ, ਬੇਹੱਦ ਖੌਫਨਾਕ ਘਟਨਾ ਨੂੰ ਅੰਜਾਮ ਦਿੱਤਾ ਇਸ ਨਾਬਾਲਗ ਕੁੜੀ ਨੇ, ਜਿਹਦਾ ਵਿਆਹ ਹੋਇਆ ਸੀ ਕੈਲਾਸ਼ ਨਾਂ ਦੇ ਪੱਚੀਆਂ ਸਾਲਾਂ ਦੇ ਨੌਜਵਾਨ ਦੇ ਨਾਲ। ਪਰ ਇਹ ਬੱਚੀ ਨਾਬਾਲਗ ਸੀ ਜਿਹੜੀ ਰੀਲਾਂ ਬਣਾਉਣ ਦੀ ਸ਼ੌਕੀਨ ਸੀ ਤੇ ਇਹ ਕੁੜੀ ਰੀਲਾਂ ਬਣਾਇਆ ਕਰਦੀ ਸੀ, ਸੋਸ਼ਲ ਮੀਡੀਆ ਤੇ ਅਪਲੋਡ ਕਰਿਆ ਕਰਦੀ ਸੀ। ਤੇ ਇਹਦਾ ਪਤੀ ਕੈਲਾਸ਼ ਇਹਦੇ ਨਾਲ ਲੜਦਾ ਝਗੜਦਾ ਸੀ ਕਿ ਤੂੰ ਰੀਲਾਂ ਕਿਉਂ ਬਣਾਉਂਦੀ ਹੈ, ਸੋਸ਼ਲ ਮੀਡੀਆ ਤੇ ਆਪਦੀਆਂ ਰੀਲਾਂ ਬਣਾ ਕੇ ਕਿਉਂ ਪਾਉਂਦੀ ਹੈ। ਘਰ ਦੇ ਅੰਦਰ ਇਹਨਾਂ ਦੋ ਪਤੀ ਪਤਨੀ ਦਾ ਕਲੇਸ਼ ਰਹਿਣ ਲੱਗ ਗਿਆ। ਬੱਚੀ ਨਾਬਾਲਗ ਸੀ, ਵੈਸੇ ਵੀ ਨਾਬਾਲਗ ਹੋਵੇ ਚਾਹੇ ਬਾਲਗ, ਜਿਨ੍ਹਾਂ ਦਾ ਕੰਮ ਆ, ਜਿਨ੍ਹਾਂ ਨੂੰ ਸ਼ੌਕ ਆ ਰੀਲਾਂ ਬਣਾਉਣ ਦਾ, ਤਾਂ ਫਿਰ ਉਹ ਆਪਣੇ ਕੰਮ ਵਿੱਚ ਮੁਹਾਰਤ ਹਾਸਲ ਕਰਦੇ ਨੇ, ਉਸੇ ਹੀ ਰਾਹ ਤੇ ਜਾਂਦੇ ਨੇ। ਅਲੱਗ-ਅਲੱਗ ਵਿਅਕਤੀਆਂ ਦੇ ਅਲੱਗ-ਅਲੱਗ ਸ਼ੌਕ ਆ, ਕਿਸੇ ਨੂੰ ਰੀਲਾਂ ਬਣਾਉਣ ਦਾ ਸ਼ੌਕ ਆ, ਕਿਸੇ ਨੂੰ ਗਿਆਨ ਵਿਗਿਆਨ ਦੀਆਂ ਗੱਲਾਂ ਸੋਸ਼ਲ ਮੀਡੀਆ ਤੇ ਕਰਨ ਦਾ ਸ਼ੌਕ ਆ, ਕੋਈ ਖਬਰਾਂ ਦੇ ਰਿਹਾ, ਕੋਈ ਕੁਝ, ਕੋਈ ਕੁਝ, ਅਲੱਗ-ਅਲੱਗ ਸ਼ੌਕ ਨੇ। ਤੇ ਇਸ ਕੁੜੀ ਦਾ ਸ਼ੌਕ ਸੀ ਰੀਲਾਂ ਬਣਾਉਣਾ, ਤਾਂ ਉਹ ਆਪਣਾ ਕੰਮ ਕਰ ਰਹੀ ਸੀ। ਪਰ ਪਤੀ ਨੂੰ ਉਸ ਕੁੜੀ ਦਾ ਕੰਮ ਪਸੰਦ ਨਹੀਂ ਸੀ, ਬੱਚੀ ਨਾਬਾਲਗ ਸੀ, ਪਤੀ ਨੇ ਉਸ ਨੂੰ ਰੋਕਿਆ। ਕੁੜੀ ਨੂੰ ਬਹੁਤ ਗੁੱਸਾ ਆਇਆ ਆਪਦੇ ਘਰ ਵਾਲੇ ਤੇ। ਪਹਿਲਾਂ ਤਾਂ ਇਹਨਾਂ ਦਾ ਲੜਾਈ ਝਗੜਾ ਚੱਲਦਾ ਰਿਹਾ ਕਾਫੀ ਦਿਨ, ਪਰ ਆਖਰਕਾਰ ਪਤਨੀ ਸੋਚਣ ਲੱਗੀ ਵੀ ਇਹ ਤਾਂ ਮੈਨੂੰ ਬਹੁਤ ਤੰਗ ਕਰਦਾ, ਇਹਨੇ ਤਾਂ ਡੇਲੀ ਦਾ ਰੂਟੀਨ ਬਣਾ ਲਿਆ ਕਿ ਇਹਨੇ ਤਾਂ ਆਪਦਾ ਕਲੇਸ਼ ਇਹਨੇ ਪਾਉਣਾ ਹੀ ਪਾਉਣਾ ਘਰੇ, ਇਹਦਾ ਤਾਂ ਰੂਟੀਨ ਹੋ ਗਿਆ, ਡੇਲੀ ਡੇਲੀ ਇਹ ਕੰਮ ਕਰਦਾ। ਤਾਂ ਉਹ ਸੋਚਣ ਲੱਗੀ ਵੀ ਇਹਨੂੰ ਰਸਤੇ ਵਿੱਚੋਂ ਕਿਵੇਂ ਹਟਾਇਆ ਜਾਵੇ। ਤਾਂ ਉਹਨੇ YouTube ਖੋਲ੍ਹੀ, ਸਰਚ ਕੀਤਾ ਵੀ ਫੰਦਾ ਕਿਵੇਂ ਬਣਾਇਆ ਜਾਵੇ। ਤਾਂ ਇੱਕ ਦਿਨ ਉਹਦਾ ਘਰ ਵਾਲਾ ਗੂੜ੍ਹੀ ਨੀਂਦ ਸੌਂ ਰਿਹਾ ਸੀ, ਉਹਨੇ ਦੇਖਿਆ ਕਿ ਮੇਰਾ ਘਰ ਵਾਲਾ ਤਾਂ ਸੌਂ ਰਿਹਾ। ਤਾਂ ਉਹਨੇ ਜਿਹੜਾ YouTube ਤੋਂ ਸਿੱਖਿਆ ਸੀ ਫੰਦਾ ਬਣਾਉਣਾ, ਘਰ ਵਾਲੇ ਦੀ ਪੱਗ ਚੁੱਕੀ ਤੇ ਪੱਗ ਦੇ ਨਾਲ ਹੀ ਕੈਲਾਸ਼ ਦੀ ਪੱਗ ਚੁੱਕ ਕੇ ਉਹਦੇ ਨਾਲ ਉਹਨੇ ਉਹਦੇ ਫਾਹਾ ਦੇਤਾ ਉਹਨੂੰ, ਮੁੰਡੇ ਨੂੰ। ਸੁੱਤੇ ਪਏ ਨੂੰ ਫਾਹਾ ਇਸ ਤਰੀਕੇ ਦੇ ਨਾਲ ਬਣਾਇਆ ਕਿ ਜਦੋਂ ਉਹਨੇ ਘੁੱਟਿਆ ਤਾਂ ਉਹਦਾ ਗਲ ਪੂਰੀ ਤਰੀਕਾ ਤਰੀਕੇ ਨਾਲ ਮੁੰਡੇ ਦਾ ਗਲ ਘੁੱਟਿਆ ਗਿਆ। ਪੁਲਿਸ ਨੂੰ ਇੱਕ ਸੌ ਬਾਰਾਂ ਨੰਬਰ ਤੇ ਫੋਨ ਜਾਂਦਾ ਕਿ ਕੈਲਾਸ਼ ਦੀ ਉਸੇ ਦੇ ਹੀ ਘਰ ਦੇ ਅੰਦਰ ਸ਼ੱਕੀ ਹਾਲਤ ਦੇ ਵਿੱਚ ਲਾਸ਼ ਪਈ ਆ। ਪੁਲਿਸ ਪਹੁੰਚਦੀ ਆ ਮੌਕੇ ਤੇ, ਦੇਖਦੀ ਆ ਵੀ ਕੈਲਾਸ਼ ਦੀ ਲਾਸ਼ ਪਈ ਆ। ਤਾਂ ਪੁਲਿਸ ਘਰਦਿਆਂ ਤੋਂ, ਆਸ ਪੜੋਸ ਵਾਲਿਆਂ ਤੋਂ ਜਾਣਕਾਰੀ ਇਕੱਠੀ ਕਰਦੀ ਆ ਵੀ ਕੀ ਹੋਇਆ ਹੋਊਗਾ।
ਲੋਕ ਕਹਿੰਦੇ ਆ ਕਿ ਇਹਨਾਂ ਦੇ ਘਰ ਵਿੱਚ ਤਨਾ ਤਨੀ ਵਾਲਾ ਮਾਹੌਲ ਰਹਿੰਦਾ ਸੀ, ਕਲੇਸ਼ ਰਹਿੰਦਾ ਸੀ। ਕੈਲਾਸ਼ ਆਪਦੇ ਘਰ ਵਾਲੀ ਨੂੰ ਰੋਕਦਾ ਸੀ ਕਿ ਤੂੰ ਰੀਲਾਂ ਨਹੀਂ ਪਾਉਣੀਆਂ, ਉਹ ਨਾਬਾਲਗ ਕੁੜੀ ਆ, ਬੱਚੀ ਆ ਤੇ ਉਹ ਰੀਲਾਂ ਪਾਉਂਦੀ ਸੀ। ਸ਼ਾਇਦ ਅਜਿਹਾ ਕੁਝ ਹੋ ਗਿਆ ਹੋਵੇ, ਪਰ ਕਹਿ ਨਹੀਂ ਸਕਦੇ। ਉਹ ਵੈਸੇ ਉਮਰ ਵਿੱਚ ਛੋਟੀ ਆ, ਹੋ ਸਕਦਾ ਕੁਝ ਹੋਰ ਹੋਇਆ ਹੋਵੇ, ਕੋਈ ਹੋਰ ਕਾਰਨ ਜਾਂ ਨੋਰਮਲੀ ਹੀ ਕੈਲਾਸ਼ ਦੀ ਡੈਥ ਹੋ ਗਈ ਹੋਵੇ। ਤਾਂ ਪੁਲਿਸ ਉਹ ਮੁੰਡੇ ਦੀ ਜਿਹੜੀ ਲਾਸ਼ ਸੀ ਉਹਨੂੰ ਪੋਸਟਮਾਰਟਮ ਵਾਸਤੇ ਭੇਜ ਦਿੰਦੀ ਆ। ਪੋਸਟਮਾਰਟਮ ਰਿਪੋਰਟ ਆਉਂਦੀ ਆ ਤਾਂ ਉਹਦੇ ਵਿੱਚ ਆ ਜਾਂਦਾ ਕਿ ਇਸ ਵਿਅਕਤੀ ਦੀ ਗਲਾ ਘੁੱਟ ਕੇ ਹੱਤਿਆ ਕੀਤੀ ਗਈ ਆ। ਪੁਲਿਸ ਉਸ ਵਿਅਕਤੀ ਦੇ ਘਰ ਵਾਲੀ ਨੂੰ ਗ੍ਰਿਫਤਾਰ ਕਰਦੀ ਆ, ਕਹਿੰਦੀ ਹੈ ਕਿ ਤੂੰ ਥਾਣੇ ਆ, ਕੁੜੀ ਨੂੰ ਸੱਦਦੇ ਆ ਕਿ ਤੂੰ ਥਾਣੇ ਆ, ਪੁੱਛਗਿੱਛ ਕੀਤੀ ਜਾਣੀ ਆ ਤੇਰੇ ਤੋਂ। ਕੁੜੀ ਜਦੋਂ ਥਾਣੇ ਜਾਂਦੀ ਆ, ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਆ। ਪਹਿਲਾਂ ਤਾਂ ਉਹ ਮੰਨਦੀ ਨਹੀਂ, ਫਿਰ ਪੁਲਿਸ ਦਬਾਅ ਪਾਉਂਦੀ ਆ, ਆਪਦੇ ਸਵਾਲਾਂ ਦੇ ਵਿੱਚ ਕੁੜੀ ਨੂੰ ਉਲਝਾਉਂਦੀ ਆ, ਤਾਂ ਫਿਰ ਕੁੜੀ ਦੱਸ ਦਿੰਦੀ ਹੈ ਕਿ ਮੇਰਾ ਪਤੀ ਮੈਨੂੰ ਰੀਲਾਂ ਬਣਾਉਣ ਤੋਂ ਰੋਕਦਾ ਸੀ, ਮੈਨੂੰ ਬਹੁਤ ਦੁੱਖ ਸੀਗਾ ਕਿ ਮੈਨੂੰ ਰੀਲਾਂ ਬਣਾਉਣ ਤੋਂ ਕਿਉਂ ਰੋਕਦਾ। ਤਾਂ ਕਹਿੰਦੀ ਮੈਂ YouTube ਤੋਂ ਹੀ ਦੇਖਿਆ ਕਿ ਫਾਹਾ ਬਣਾਉਣਾ ਕਿਵੇਂ ਆ, ਤਾਂ ਫਿਰ ਮੈਂ ਆਪਦੇ ਘਰ ਵਾਲੇ ਦੀ ਪੱਗ ਚੁੱਕੀ, ਉਹਦੇ ਨਾਲ ਹੀ ਫਾਹਾ ਬਣਾ ਕੇ ਉਹਨੂੰ ਦੇ ਦਿੱਤਾ। ਮੈਨੂੰ ਸੀਗਾ ਵੀ ਪਤਾ ਨਹੀਂ ਲੱਗਣਾ ਸ਼ਾਇਦ ਇਸ ਘਟਨਾ ਦਾ, ਸਾਰੇ ਨੋਰਮਲ ਲੈਣਗੇ ਉਹਦੀ ਡੈਥ ਨੂੰ, ਮੇਰੀ ਜਾਨ ਛੁੱਟ ਜੂਗੀ। ਪਰ ਕਹਿੰਦੀ ਵੀ ਨਹੀਂ ਹੋ ਸਕਿਆ। ਸਾਰਾ ਮਾਮਲਾ ਜਿਹੜਾ ਹੈਗਾ ਪਤਾ ਲੱਗ ਚੁੱਕਾ ਵੀ ਹੁਣ ਤਾਂ ਮੈਂ ਫਸ ਹੀ ਚੁੱਕੀ ਹਾਂ। ਤਾਂ ਉਹ ਨਾਬਾਲਗ ਬੱਚੀ, ਹੁਣ ਪੁਲਿਸ ਨੇ ਉਸ ਕੁੜੀ ਨੂੰ ਅਰੈਸਟ ਕਰ ਲਿਆ। ਇਹ ਘਟਨਾ ਮੱਧ ਪ੍ਰਦੇਸ਼ ਤੋਂ ਸਾਹਮਣੇ ਆਈ ਆਈ ਆ। ਮੱਧ ਪ੍ਰਦੇਸ਼ ਦਾ ਇਲਾਕਾ ਝਬੂਆ, ਉਸ ਇਲਾਕੇ ਵਿੱਚੋਂ ਇਹ ਘਟਨਾ ਸਾਹਮਣੇ ਆਈ ਆ। ਕਿੰਨੀਆਂ ਸ਼ਰਮਸਾਰ ਕਰਦੀਆਂ ਘਟਨਾਵਾਂ ਨੇ ਕਿ ਉਹ ਬੱਚੀ, ਨਾਬਾਲਗ ਬੱਚੀ। ਪਹਿਲਾਂ ਤਾਂ ਇੱਕ ਇਹੀ ਸਵਾਲ ਆ ਕਿ ਸਾਡੇ ਭਾਰਤ ਅੰਦਰ ਕੀ ਅੰਦਰ ਖਾਤੇ ਚੱਲੀ ਜਾਂਦਾ ਕਿ ਨਾਬਾਲਗ ਬੱਚੀਆਂ ਦੇ ਵਿਆਹ ਹੋ ਰਹੇ ਆ, ਤੇ ਦੂਸਰਾ ਕਿ ਉਹ ਨਾਬਾਲਗ ਬੱਚੀ ਸੀ, ਛੋਟੀ ਬੱਚੀ ਸੀ, ਤੇ ਛੋਟੀ ਬੱਚੀ ਕਿੱਥੋਂ ਤੱਕ ਪਹੁੰਚੀ ਕਿ ਉਹ ਉਹਦਾ ਦਿਮਾਗ ਕਿ ਸਾਡੇ ਛੋਟੇ ਛੋਟੇ ਬੱਚੇ ਵੀ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਆ, ਕਿਸੇ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਆ। ਬਹੁਤ ਸਾਰੀਆਂ ਘਟਨਾਵਾਂ ਆ ਰਹੀਆਂ ਨੇ। ਪਿਛਲੇ ਦਿਨੀਂ ਪੰਜਾਬ ਵਿੱਚ ਕਈ ਸਾਰੀਆਂ ਅਜਿਹੀਆਂ ਘਟਨਾਵਾਂ ਸਾਹਮਣੇ ਆਈਆਂ ਜਿੱਥੇ ਨਾਬਾਲਗ ਬੱਚਿਆਂ ਨੇ ਹੀ ਨਾਬਾਲਗ ਬੱਚਿਆਂ ਦੀ ਹੱਤਿਆ ਕੀਤੀ। ਪਿੱਛੇ ਜਿਹੇ ਇੱਧਰ ਮੁਕਤਸਰ ਅਬੋਹਰ ਏਰੀਏ ਤੋਂ ਖਬਰ ਆਈ ਸੀ ਕਿ ਇੱਕ ਮੁੰਡੇ ਦੀ ਚੇਨ ਪਿੱਛੇ, ਚਾਂਦੀ ਦੀ ਚੇਨ ਪਿੱਛੇ ਉਸ ਦੇ ਹੀ ਨਾਬਾਲਗ ਦੋਸਤਾਂ ਦੇ ਉੱਪਰ ਇਲਜ਼ਾਮ ਲੱਗੇ ਸੀ ਕਿ ਉਹਨਾਂ ਨੇ ਉਸ ਬੱਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਹੋਰ ਕਿੰਨੀਆਂ ਸਾਰੀਆਂ ਘਟਨਾਵਾਂ ਆਏ ਦਿਨ ਪੰਜਾਬ ਵਿੱਚ ਜਦੋਂ ਗੋਲੀ ਚੱਲਣ ਦੀਆਂ ਘਟਨਾਵਾਂ ਆਉਂਦੀਆਂ, ਇੱਕ ਦੂਜੇ ਨੂੰ ਮਾਰ ਧਾੜ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਤਾਂ ਕਿੰਨੀਆਂ ਘਟਨਾਵਾਂ ਇਹੋ ਜਿਹੀਆਂ ਹੁੰਦੀਆਂ ਜਿਹਦੇ ਵਿੱਚ ਨਾਬਾਲਗ ਬੱਚੇ ਹੁੰਦੇ, ਜਿਨ੍ਹਾਂ ਦੀਆਂ ਛੋਟੀਆਂ ਛੋਟੀਆਂ ਉਮਰਾਂ ਹੁੰਦੀਆਂ।
ਹਲੇ ਉਹ ਬਾਲਗ ਵੀ ਨਹੀਂ ਹੋਏ ਹੁੰਦੇ। ਤਾਂ ਕਿੱਧਰ ਨੂੰ ਜਾ ਰਿਹਾ ਸਾਡਾ ਸਮਾਜ? ਸਰਕਾਰ ਨੂੰ, ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਪਾਸੇ ਵਿਸ਼ੇਸ਼ ਧਿਆਨ ਦੇਵੇ। ਜਿੰਨੀ ਅਪਰਾਧੀ ਮਾਨਸਿਕਤਾ ਸਾਡੇ ਬੱਚਿਆਂ ਦੀ ਬਣਦੀ ਜਾ ਰਹੀ ਹੈ, ਇਸ ਪਾਸੇ ਧਿਆਨ ਦੇਣਾ ਚਾਹੀਦਾ ਤਾਂ ਕਿ ਜਿਹੜਾ ਸਾਡਾ ਸਮਾਜ ਆ, ਆਉਣ ਵਾਲਾ ਸਾਡਾ ਭਵਿੱਖ ਆ ਸਾਡੇ ਬੱਚਿਆਂ ਦਾ, ਉਹ ਖਰਾਬ ਨਾ ਹੋਵੇ, ਸਾਡੇ ਬੱਚੇ ਸਹੀ ਰਾਹ 'ਤੇ ਪੈਣ। ਇਸ ਪਾਸੇ ਸਰਕਾਰ ਨੂੰ ਚਾਹੀਦਾ, ਬੇਨਤੀ ਹੈ ਸਰਕਾਰ ਨੂੰ ਕਿ ਧਿਆਨ ਦਿਓ, ਕਿ ਕਿਉਂਕਿ ਬਹੁਤ ਵੱਡੇ ਪੱਧਰ 'ਤੇ ਛੋਟੇ ਛੋਟੇ ਬੱਚੇ ਆ ਜਿਹੜੇ ਉਹ ਅਪਰਾਧੀ ਮਾਨਸਿਕਤਾ ਦੇ ਹੋ ਰਹੇ ਆ, ਅਤੇ ਉਹਨਾਂ ਨੂੰ ਸਹੀ ਰਾਹ 'ਤੇ ਲੈ ਕੇ ਆਉਣ ਵਾਸਤੇ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ ਸਰਕਾਰ ਨੂੰ, ਜਿਹੜੇ ਵਿਗੜ ਚੁੱਕੇ ਆ ਉਹਨਾਂ ਵਾਸਤੇ ਕਿ ਉਹਨਾਂ ਨੂੰ ਸਹੀ ਰਾਹ 'ਤੇ ਲੈ ਕੇ ਆਂਦਾ ਜਾਵੇ, ਅਤੇ ਜਿਹੜੇ ਸਾਡੇ ਬੱਚੇ ਹਲੇ ਨਾਬਾਲਗ ਨੇ, ਬਾਲਗ ਹੋਣਾ ਉਹਨਾਂ ਨੇ, ਉਹਨਾਂ ਦਾ ਆਉਣ ਵਾਲਾ ਭਵਿੱਖ ਧੁੰਦਲਾ ਨਾ ਹੋਵੇ, ਉਹ ਕਿਤੇ ਗਲਤ ਰਾਹਾਂ 'ਤੇ ਪੈਣ ਨਾ, ਉਹਨਾਂ ਦੀ ਰੋਕਥਾਮ ਵਾਸਤੇ ਕਦਮ ਚੁੱਕਣੇ ਚਾਹੀਦੇ ਆ।